ਤੇ ਉੱਥੇ ਹੀ ਸੂਬੇ ਭਰ ਦੇ ਵਿੱਚ ਇੱਕ ਪਾਸੇ ਬੇਮੌਸਮੀ ਬਰਸਾਤ ਦੇ ਨਾਲ ਗਰਮੀ ਤੋਂ ਰਾਹਤ ਮਿਲੀ ਹੈ ਤੇ ਦੂਜੇ ਪਾਸੇ ਜਿਹੜਾ ਹੈ ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ। ਦੱਸਦੇ ਹੋਏ ਕਿਸਾਨਾਂ ਨੇ ਦੱਸਿਆ ਹੈ ਕਿ ਕਣਕ ਦੀ ਫਸਲ ਜਿਹੜੀ ਹੈ ਬਿਲਕੁਲ ਤਿਆਰ ਸੀ, ਪਰ ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀ ਆਸਾ ਤੇ ਪਾਣੀ ਫੇਰ ਦਿੱਤਾ ਹੈ। Nabha ਦੀ ਅਨਾਜ ਮੰਡੀ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਮੌਜੂਦ ਕਿਸਾਨ ਕਾਫੀ ਪਰੇਸ਼ਾਨ ਵਿਖਾਈ ਦਿੱਤੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਸਾਡੀ ਪੁੱਤਾਂ ਵਾਂਗੂ ਪਾਲੀ ਫਸਲ ਅਸੀਂ ਮੰਡੀ ਦੇ ਵਿੱਚ ਲੈ ਕੇ ਆਏ ਸਨ, ਪਰ ਅਜੇ ਤੱਕ ਕਣਕ ਦੀ ਫਸਲ ਦੀ ਜਿਹੜੀ ਬੋਲੀ ਹੈ ਉਹ ਨਹੀਂ ਹੋਈ ਹੈ। ਕਿਸਾਨਾਂ ਨੇ ਹੁਣ ਸਰਕਾਰ ਤੋਂ ਜਲਦ ਬੋਲੀ ਕਰਾਉਣ ਦੀ ਅਪੀਲ ਕੀਤੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਇੱਕ ਪਾਸੇ ਜਿੱਥੇ ਕਿ ਬੇਮੌਸਮੀ ਬਰਸਾਤ ਤੋਂ ਆਮ ਲੋਕਾਂ ਨੂੰ ਰਾਹਤ ਮਿਲੀ ਹੈ, ਗਰਮੀ ਤੋਂ ਜਿਹੜਾ ਹੈ ਰਾਹਤ ਮਿਲੀ ਹੈ ਬਰਸਾਤ ਦੇ ਕਰਕੇ, ਪਰ ਦੂਜੇ ਪਾਸੇ ਜਿਹੜਾ ਹੈ ਕਿਸਾਨਾਂ ਦੇ ਲਈ ਇਹ ਇੱਕ ਵੱਡੀ ਚਿੰਤਾ ਦੀ ਗੱਲ ਬਣ ਗਈ। ਉਹਨਾਂ ਦੀ ਚਿੰਤਾ ਜਿਹੜੀ ਹੈ ਇਸ ਬੇਮੌਸਮੀ ਬਰਸਾਤ ਦੇ ਕਰਕੇ ਵੱਧ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਫਸਲ ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਤਿਆਰ ਸੀ, ਅਸੀਂ ਮੰਡੀ ਦੇ ਵਿੱਚ ਲੈ ਕੇ ਆਏ ਹਾਂ, ਪਰ ਹਾਲੇ ਤੱਕ ਸਾਡੀ ਫਸਲ ਦੀ ਜਿਹੜੀ ਬੋਲੀ ਹੈ ਉਹ ਨਹੀਂ ਲੱਗੀ ਹੈ ਤੇ ਇਸੇ ਕਰਕੇ ਹੁਣ ਸਰਕਾਰ ਦੇ ਵੱਲੋਂ ਜਿਹੜਾ ਹੈ ਇਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਫਸਲਾਂ ਦੀ ਬੋਲੀ ਲਗਾਈ ਜਾਵੇ।
ਬਹੁਤ ਵੱਡਾ ਨੁਕਸਾਨ ਆ। ਇਹ ਹੈ ਵੀ ਜ਼ਿਮੀਂਦਾਰਾਂ ਦਾ, ਇਹ ਹੈ ਵੀ ਹੁਣ ਇਹਨਾਂ ਦਾ ਕੌਣ ਰਾਖੀ ਰੱਖੂਗਾ? ਪਰਮਾਤਮਾ ਥੱਲੋਂ ਕੌਣ ਰਾਖੀ ਰੱਖ ਸਕਦਾ ਹੈਗਾ? ਇਹ ਤਾਂ ਐ ਵੀ ਜਾਨ ਤੁੱਕ ਤੁੱਕ ਕਰਦੀ ਹੈ ਵੀ ਕਦੋਂ ਐਸੀ ਕੀ ਤੈਸੀ ਨਾ ਫਿਰ ਜੇ, ਵੀ ਕਿਤੇ ਗੜੇ ਨਾ ਪੈ ਜਾਵੇ। ਹਜੇ ਤਾਂ ਚਲੋ ਪ੍ਰਮਾਤਮਾ ਨੇ ਹਜੇ ਬਾਰਿਸ਼ ਹੈ, ਜੇ ਕਿਤੇ ਗੜੇ ਪਏ ਨੇ ਕੁਝ ਨਹੀਂ ਬਚਦਾ ਹੈਗਾ। ਮਰ ਮਰ ਕੇ ਜੀਣਗੇ ਕਿਸਾਨ। ਜਿਹੜੇ ਲੋਕ ਕਹਿੰਦੇ ਨੇ ਨਾ ਵੀ ਕਿਸਾਨ ਤਾਂ ਬਹੁਤ ਅਮੀਰ ਨੇ, ਵੀ ਬੜੇ ਬੜੇ ਘਰਾਣੇ ਵਾਲੇ ਕਹਿੰਦੇ ਨੇ ਵੀ ਵੱਡੇ ਵੱਡੇ tractor ਲਈ ਫਿਰਦੇ ਨੇ, ਫਲਾਣਾ ਲਈ ਫਿਰਦੇ, ਉਹ 2-2 ਲੱਖ ਰੁਪਏ ਜੇ ਕਿਤੇ ਉਹਨਾਂ ਨੇ tractor ਤੇ ਲਾਤਾ, ਜਿਹੜੇ ਆਪ ਵੱਡੇ ਵੱਡੇ ਘਰਾਣੇ 50-50 ਲੱਖ ਦੀਆਂ ਗੱਡੀਆਂ ਲਈ ਫਿਰਦੇ ਨੇ, ਉਹਨਾਂ ਦੇ ਤਾਂ ਕਰਜ਼ੇ ਮਾਫ ਕਰ ਦਿੰਦੇ ਨੇ। ਇਹਨਾਂ ਦੇ ਜੇ ਲੱਖ ਰੁਪਈਆ ਕਿਸੇ tractor ਤੇ ਮੋਡੀਫਾਈ ਕਰਨ ਤੇ ਲਾਤਾ ਤਾਂ ਉਹਨਾਂ ਦੇ ਇਹ ਹੁੰਦਾ ਵੀ ਇਹ ਤਾਂ ਬਹੁਤ ਵੱਡੇ ਕਿਸਾਨ ਨੇ, ਬਹੁਤ ਇਹਨਾਂ ਨੂੰ ਤਾਂ ਪੈਸਿਆਂ ਦੀ ਲੋੜ ਹੀ ਨਹੀਂ ਹੈਗੀ। ਹਰ ਵਕਤ ਕੀ ਜਿਹੜੇ ਦੁਕਾਨਦਾਰ ਨੇ ਉਹ ਤਾਂ ਅੰਦਰ ਆਪਦਾ ਢੱਕ ਕੇ ਸ਼ਟਰ ਲਾ ਕੇ ਬਚਾ ਲੈਣਗੇ। ਇਹ ਦੱਸ ਵੀ ਕਿੰਨੇ ਕਿਸਾਨਾਂ ਨੂੰ ਰੱਬ ਦੇ ਥੱਲੇ, ਧਰਤੀ ਦੇ ਥੱਲੇ ਜਿਹੜੀ ਠੇਕੇ ਭਰੀ ਬੈਠੇ ਨੇ, ਕਰਜ਼ਾ ਲਈ ਬੈਠੇ ਨੇ, ਬੈਂਕ ਵਾਲਿਆਂ ਨੂੰ ਕੱਲ੍ਹ ਨੂੰ ਗਲ 'ਚ ਫਾਹਾ ਪਾ ਕੇ ਮਰਦੇ ਨੇ, ਫਿਰ ਕਹਿੰਦੇ ਨੇ ਵੀ ਤਾਂ ਜਾਣ ਕੇ ਖੁਦਕੁਸ਼ੀਆਂ ਕਰਦੇ ਨੇ। ਇਹ ਤਾਂ ਰੱਬ ਦੀ ਭਰੋਸਾ ਸਾਡਾ ਤਾਂ ਹੁਣ ਇਹਨੂੰ ਇੰਨੇ ਕੁ ਅਸੀਂ ਕਿੰਨੇ ਕੁ ਦੇ ਤਰਪਾਲਾਂ ਪਾ ਲਾਂਗੇ, ਸਾਰੀ ਦੁਕਾਨਦਾਰ ਤਾਂ ਅੰਦਰ ਸ਼ਟਰ ਲਾ ਕੇ ਬਹਿ ਜਾਂਦੇ ਨੇ ਵੀ।
ਨੁਕਸਾਨ ਵੀਰ ਜੀ ਬਹੁਤ ਜ਼ਿਆਦਾ ਹੈ ਜੀ। ਕੱਲ੍ਹ ਨੂੰ ਇਹ ਫਸਲ ਜੀ ਅਸੀਂ ਨੇ ਕੱਟਣੀ ਸੀ, ਅੱਜ ਮੀਂਹ ਪੈਣ ਦੇ ਕਾਰਨ ਜੀ ਹੁਣ ਇਹ 3-4 ਦਿਨ ਹੋਰ ਲੇਟ ਹੋ ਗਈ। ਤੇ ਉਹ ਤੁਸੀਂ ਦੇਖ ਸਕਦੇ ਹੋ ਉੱਥੇ ਟਰਾਂਸਫਾਰਮ ਦੇ ਨੀਚੇ ਸਾਰਾ ਕੁਝ ਜੀ ਅਸੀਂ ਵੱਢੀ ਬੈਠੇ ਆ ਜੀ ਡਾਲ ਵਗੈਰਾ। ਤੇ ਹੁਣ ਇਹ ਕੱਲ੍ਹ ਨੂੰ ਕਟਾਈ ਚਾਲੂ ਸੀ, ਹੁਣ ਤੁਸੀਂ ਦੇਖ ਲਓ ਮੌਸਮ ਖਰਾਬ ਕਰਕੇ 3-4 ਦਿਨ ਲੇਟ ਆ ਜੀ। ਤੇ ਲੇਟ ਹੋਣ ਦੇ ਕਾਰਨ ਹੁਣ ਅੱਜ ਫੇਰ ਮੌਸਮ ਖਰਾਬ ਹੈ ਜੀ, ਬਾਕੀ ਪ੍ਰਮਾਤਮਾ ਨੂੰ। ਜੀ ਹਾਂ, ਦਾਣਾ ਵੀ ਵਧੀਆ ਜੀ, ਸਭ ਕੁਝ ਠੀਕ ਸੀ ਜੀ, ਬਸ ਆ ਮੌਸਮ ਦੇ ਕਾਰਨ ਜੀ ਬਹੁਤ ਜ਼ਿਆਦਾ ਨੁਕਸਾਨ ਆ
ਹਾਂਜੀ, ਹੋਈ ਨਹੀਂ ਜੀ।
ਬੋਲੀ ਹੋਈ ਨਹੀਂ? ਤੇ ਜਿਹੜੀ ਬੇਮੌਸਮੀ ਹੁਣ ਬਰਸਾਤ ਪਈ ਆ ਰਾਤ, ਕਿੰਨਾ ਕੁ ਨੁਕਸਾਨ ਆ?
ਇਹਦਾ ਬਹੁਤ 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 ਨੁਕਸਾਨ ਆ ਜੀ।
ਹੂੰ
ਕਣਕਾਂ ਵੱਢੀਆਂ ਨੀ ਜਾਂਦੀਆਂ ਹੁਣ, ਕਣਕਾਂ ਵੀ ਕਹਿੰਦੇ ਵਿੱਚ ਝੜੇ ਜਾਣ ਵਿੱਚ।
ਹੂੰ
ਹੋਰ ਕੀ ਆ।
ਕਿੰਨਾ ਕੁ ਮੀਂਹ ਪਿਆ ਰਾਤ ਦਾ?
ਮੀਂਹ ਕਾਫੀ ਪਿਆ ਜੀ, ਹੁਣ ਵੀ ਪਿਆ।
ਹੂੰ ਫਸਲ ਹੂੰ
ਉਹਦੇ ਭਿੱਜੀ ਪਈ ਹੈ ਜੀ, ਤਰਪਾਲਾਂ ਪਾਈਆਂ ਪਈਆਂ ਨੇ।
ਖੇਤਾਂ 'ਚ ਤਾਂ ਹਜੇ ਸ਼ੁਰੂ ਹੀ ਹੋਈ ਸੀ ਹਜੇ।
ਹਾਲ ਤਾਂ ਸ਼ੁਰੂ ਹੋਈ ਹੈ ਜੀ, ਹਾਲ ਤਾਂ ਕੁਛ ਵੀ ਨਹੀਂ ਵੱਢਿਆ। ਹਾਲ ਤਾਂ ਕਿੱਲਾ ਕਿਸੇ ਨੇ, 2 ਕਿੱਲੇ ਕਿਸੇ ਨੇ, 4 ਕਿੱਲੇ ਵੱਢੇ ਨੇ, ਹਾਲ ਤਾਂ ਸਾਰੀ ਫਸਲ ਖੜੀ ਆ।
ਨੁਕਸਾਨ ਹੈ, ਉਹ ਵੀ ਪੱਕੀ ਪਈ ਹੈ।
ਹੂੰ ਅੱਛਾ।